ਅ, ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਲੋਕ ਇਸ ਕਿਸਮ ਦੇ ਜਗਰਾਤੇ ਲਾਉਂਦੇ ਨੇ, ਬਿਆਨ ਦਿੰਦੇ ਨੇ, ਇਹ ਲੋਕ ਪੈਸੇ ਲੈ ਕੇ ਇਹ ਫਿਰਕੂ ਪ੍ਰਸਤ ਲੋਕਾਂ ਦੇ ਕੋਲੋਂ ਇਹ ਕੰਮ ਕਰਦੇ ਨੇ ਔਰ ਇਹ ਇਨਸਾਨ ਨੂੰ ਇਨਸਾਨ ਦੇ ਨਾਲੋਂ ਜੋੜਿਆ ਜਾਂਦਾ, ਤੋੜਿਆ ਜਾਂਦਾ ਵਾ। ਔਰ ਜਿਹੜਾ ਲੀਡਰ ਉੱਥੇ ਭੰਗੜਾ ਪਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਭਈ ਠੀਕ ਆ, ਇਹ ਜਿਹੜਾ ਕਨ੍ਹਈਆ ਮਿੱਤਲ ਨਸ਼ੇੜੀ ਔਰ ਆਪਣੇ ਆਪੇ ਨਾਲੋਂ ਵੱਧ ਗੱਲਾਂ ਕਰ ਰਿਹਾ ਵਾ ਭਈ ਇੱਥੇ ਵੱਧ ਗਿਰਜਾ ਘਰਾਂ ਦੀ ਲੋੜ ਨਹੀਂ, ਮੈਂ ਉਸ ਕਨ੍ਹਈਏ ਮਿੱਤਲ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਕੀ ਅੱਜ ਗਿਰਜਾ ਘਰ ਬਣਾਉਣ ਲਈ ਸਾਨੂੰ ਤੇਰੇ ਕੋਲੋਂ ਸਰਟੀਫਿਕੇਟ ਲੈਣਾ ਪਏਗਾ? ਕੀ ਅੱਜ ਮੰਦਰ ਦੇ ਪੁਜਾਰੀ ਨੂੰ ਇਹੋ ਜਿਹੇ ਜਿਹੜਾ ਗਵੱਈਆ ਵਾ, ਪੈਸੇ ਲੈ ਕੇ ਆਪਣਾ ਸ਼ੋਅ ਕਰਦਾ ਵਾ, ਉਹਦੇ ਕੋਲ ਸਰਟੀਫਿਕੇਟ ਲੈ ਕੇ ਮੰਦਰ ਬਣਾਉਣਾ ਪਏਗਾ? ਕੀ ਐਸਜੀਪੀਸੀ ਦੇ ਪ੍ਰਧਾਨ ਨੂੰ ਕਨ੍ਹਈਆ ਮਿੱਤਲ ਦੇ ਕੋਲੋਂ ਸਰਟੀਫਿਕੇਟ ਲੈ ਕੇ ਪੰਜਾਬ ਦੇ ਵਿੱਚ ਗੁਰਦੁਆਰਾ ਬਣਾਉਣਾ ਪਏਗਾ? ਇਹੋ ਜਿਹੇ ਕਈ ਕਨ੍ਹਈਆ ਮਿੱਤਲ ਆਏ ਤੇ ਕਈ ਕਨ੍ਹਈਆ ਮਿੱਤਲ ਗਏ। ਨਾ ਪੰਜਾਬ ਦੇ ਵਿੱਚ ਲੋਕਾਂ ਦੀ ਆਪਸੀ ਏਕਤਾ ਜਿਹੜੀ ਆ ਕਦੀ ਖਤਮ ਹੋਣੀ ਆ ਤੇ ਨਾ ਕਦੀ ਖਤਮ ਹੋਈ ਆ। ਮੈਂ ਇੱਕੋ ਹੀ ਗੱਲ ਕਨ੍ਹਈਆ ਮਿੱਤਲ ਨੂੰ ਕਹਿਣਾ ਚਾਹੁੰਦਾ ਵਾਂ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਹੈ ਭਾਈ ਭਾਈ। ਉਹ ਕਨ੍ਹਈਆ, ਆਪਣੀ ਜ਼ਬਾਨ ਬੰਦ ਕਰ ਲਾ। ਜੇ ਪਰਮਾਤਮਾ ਨੇ ਤਾਲਾ ਲਾਤਾ ਤੇ ਦੁਨੀਆ ਤੇ ਕੋਈ ਐਸਾ ਡਾਕਟਰ ਨਹੀਂਗਾ ਭਈ ਤੇਰੀ ਜ਼ਬਾਨ ਖੋਲ ਸਕੇ। ਸਣੇ ਲੱਤਾਂ ਦੇ ਤੈਨੂੰ ਉਹਨੇ ਜ਼ਮੀਨ ਤੇ ਸੁੱਟ ਦੇਣਾ ਈ। ਕਨ੍ਹਈਆ, ਆਪਣੇ ਅੰਦਰ ਝਾਤੀ ਮਾਰ ਲਾ ਵੀ ਕੀ ਕੀ ਖਾ ਕੇ ਤੇ ਕੀ ਕੀ ਤੂੰ ਪਰਮਾਤਮਾ ਦੇ ਵਿਰੋਧ ਦੇ ਵਿੱਚ ਉਛਲਣਾ ਵਾ।